ਮੋਗਾ ਵਿੱਚ ਰਾਮਗੜੀਆ ਪਾਈਜਾਰੇ ਵੱਲੋਂ ਅੱਜ ਸੂਬਾ ਪਧਰੀ ਸੰਮੇਲਨ ਕਰਵਾਇਆ ਜਾ ਰਿਹਾ ਹੈ ਇਸ ਸੰਮੇਲਨ ਸੰਬੰਧੀ ਜਾਣਕਾਰੀ ਦਿੰਦਿਆਂ ਚਰਨਜੀਤ ਸਿੰਘ ਚੰਡਿਆਣਾ ਨੇ ਦੱਸਿਆ ਕਿ ਸੰਮੇਲਨ ਸੰਬੰਧੀ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ ਤੇ ਇਸ ਸੰਮੇਲਨ ਦੇ ਵਿੱਚ ਸਾਬਕਾ ਕੈਬਨਿਟ ਵਜ਼ੀਰ ਹੀਰਾ ਸਿੰਘ ਗਾਬੜੀਆ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਾਵਾ ਡਾਕਟਰ ਹਰਜੋਤ ਕਮਲ ਤਾਂ ਕਵੀ ਦਾਇਕ ਤੋਂ ਇਲਾਵਾ ਰਾਮਗੜੀਆ ਭਾਈਚਾਰੇ ਨਾਲ ਸੰਬੰਧਿਤ ਨਾਮੀ ਸਖਸ਼ੀ ਅਤੇ ਇਸ ਸੰमेलन ਦੇ ਵਿੱਚ ਭਾਗ ਲੈ ਰਹੀਆਂ ਨੇ ਤਾਂ ਇਸ ਮੌਕੇ ਤੇ ਚੰਡਿਆਣਾ ਨੇ ਦੱਸਿਆ ਕਿ ਸਾਡੀ ਮੁੱਖ ਮੰਗ ਹੈ ਕਿ ਮੰਡਲ ਕਮਿਸ਼ਨ ਨਾਲ ਦੀ ਰਿਪੋਰਟ ਨੂੰ ਇਨ ਬਿਨ ਲਾਗੂ ਕੀਤਾ ਜਾਵੇ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਆਪ ਹੀ ਸੁਣੋ ਸਰ ਰਾਮਗੜੀ ਭਾਈਚਾਰੇ ਵੱਲੋਂ ਸੰमेलन ਹੋ ਰਿਹਾ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਕਿੰਨੇ ਕਿਹੋ ਜਿਹੇ ਲੋਕ ਆਪਾਂ ਚੰਗੇ ਰਾਮਗੜੀਆ ਸੰਗਠਨ ਪੰਜਾਬ ਵੱਲੋਂ ਮਿਤੀ 17 ਮਾਰਚ ਦਿਨ ਐਤਵਾਰ ਨੂੰ ਗੋਦਿਆਲਾ ਸਟੇਡੀਅਮ ਲੁਧਿਆਣਾ ਜੀਟੀ ਰੋਡ ਤੇ ਉੱਪਰ ਰਾਮਗੜੀਆ ਸਮਾਗਮ ਕਰਵਾਇਆ ਜਾ ਰਿਹਾ ਜਿਸ ਦੇ ਵਿੱਚ ਪੰਜਾਬ ਦੇ ਮੌਜੂਦਾ ਸਾਬਕਾ ਐਮਐਲਏ ਸਹਿਬਾਨ ਐਸਜੀਪੀਸੀ ਦੇ ਮੈਂਬਰ ਸਹਿਬਾਨ ਜਿਹੜੇ ਕਿ ਰਾਮਗੜੀਆ ਭਾਈਚਾਰੇ ਚੋਂ ਨੇ ਉਹਨਾਂ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਗਿਆ ਔਰ ਮਾਨਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ ਜੀ ਉਹ ਵੀ ਪਹੁੰਚ ਰਹੇ ਨੇ ਔਰ ਵੀ ਆਪਣੇ ਰਾਮਗੜੀਆ ਭਾਈ ਚਾਰੇ ਦੇ ਵਿੱਚੋਂ ਆਪਣੇ ਜਿੰਨੇ ਵੀ ਉੱਚੇ ਅਧਿਕਾਰੀ ਨੇ ਉਹ ਵੀ ਪਹੁੰਚ ਰਹੇ ਨੇ ਸੋ ਸਾਰੇ ਸੰਗਤਾਂ ਨੂੰ ਬੇਨਤੀ ਹੈ ਕਿ ਮਿਤੀ 17 ਮਾਰਚ ਨੂੰ ਇੱਕ ਬਹੁਤ ਵੱਡਾ ਵਿਸ਼ਾਲ ਪੱਦਰ ਦਾ ਇਹ ਸਮਾਗਮ ਹੋ ਰਿਹਾ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਸਮਾਗਮ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਕਰੀਏ ਕਿਉਂਕਿ ਲੋਕਾਂ ਦੇ ਪੰਜਾਬ ਪੱਦਰ ਦਾ ਇਕੱਠ ਹੋਣ ਕਰਕੇ ਲੋਕਾਂ ਦੇ ਬਹੁਤ ਜ਼ਿਆਦਾ ਫੋਨ ਵੀ ਆ ਰਹੇ ਨੇ ਕਿ ਸਾਨੂੰ ਇਸ ਪ੍ਰੋਗਰਾਮ ਦੇ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਅਸੀਂ ਜ਼ਰੂਰ ਇਸ ਸਮਾਗਮ ਦੇ ਵਿੱਚ ਸ਼ਮੂਲੀਅਤ ਕਰਾਂਗੇ ਔਰ ਲੋਕਾਂ ਨੇ ਬਹੁਤ ਵੱਡਾ ਉਤਸ਼ਾਹ ਔਰ ਸੰਗਤਾਂ ਦੇ ਲਈ ਹਰ ਪ੍ਰਕਾਰ ਦਾ ਇੱਥੇ ਪ੍ਰਬੰਧ ਕੀਤਾ ਗਿਆ ਵੀਆਈਪੀ ਦਾ ਕੀਤਾ ਗਿਆ ਲੰਗਰ ਦਾ ਪ੍ਰਬੰਧ ਕੀਤਾ ਗਿਆ ਚਾਹ ਪਾਣੀ ਦਾ ਪ੍ਰਬੰਧ ਕੀਤਾ ਗਿਆ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਰਾਮਕੜਿਆ ਸਮਾਗਮ ਵਿੱਚ ਪਹੁੰਚ ਕੇ ਆਪਾਂ ਆਪੋ ਆਪਣੀਆਂ ਹਾਜ਼ਰੀਆਂ ਲਵਾਈਏ ਜੇ ਨਾ ਸਾਹਿਬ RAMKADIYA ਭਾਈਚਾਰੇ ਵੱਲੋਂ ਸਮੇਲਨ ਕਰਾਇਆ ਜਾ ਰਿਹਾ ਕਿ ਇਹ ਸਾਰਾ ਪ੍ਰੋਗਰਾਮ ਇਸ ਤਰ੍ਹਾਂ ਦਾ ਕਰਾਇਆ ਜਾ ਰਿਹਾ ਹੈ ਤੁਹਾਡਾ RAMKADIYA ਸੰਗਠਨ ਮੋਗਾ ਵੱਲੋਂ ਕਰੀਬ 1.5 ਸਾਲ ਪਹਿਲਾਂ ਮੋਗਾ ਵਿਖੇ ਇੱਕ ਜ਼ਿਲ੍ਹਾ ਪੱਧਰੀ RAMKADIYA ਸਮੇਲਨ ਕਰਾਇਆ ਗਿਆ ਸੀ ਉਸ ਨੂੰ ਦੇਖ ਕੇ ਪੰਜਾਬ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਵੀ ਸਮੇਲਨ ਹੋਏ ਲੇਕਿਨ ਉਸ ਤੋਂ ਬਾਅਦ ਜਿੱਥੇ ਜ਼ਿਲ੍ਹਾ ਮੋਗਾ ਦੇ ਭਾਈਚਾਰੇ ਦਾ ਜ਼ੋਰ ਸੀ ਉੱਥੇ ਹੀ ਪੰਜਾਬ ਭਾਰਤੋਂ ਵੀ ਇਹ ਸਨੇਹ ਆਇਆ ਕਿ ਪੰਜਾਬ ਪੱਧਰ ਦੇ ਇੱਕ ਆਮ ਗੜੀਆ ਸਿਮਿਲਰ ਹੋਣਾ ਚਾਹੀਦਾ ਜਿਸ ਦੀ ਜਿਸ ਨੂੰ ਕਰਨ ਦੇ ਲਈ ਆਮ ਗੜੀਆ ਸੰਗਠਨ ਮੋਗਾ ਸਾਡੇ ਚੇਅਰਮੈਨ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਆਮ ਗੜੀਆ ਤੇ ਉਹਨਾਂ ਦੇ ਨਾਲ ਮੈਂਬਰ ਜਿਹੜੇ ਨੇ ਸਰਦਾਰ ਗੌਰਪ੍ਰੀਤਮ ਸਿੰਘ ਟੀਮਾ ਸਰਦਾਰ ਸੁਖਵਿੰਦਰ ਸਿੰਘ ਯਾਦ ਸਰਦਾਰ ਸੁਰਿੰਦਰ ਸਿੰਘ ਭੁੱਲਰ ਵਗੈਰਾ ਤੇ ਸਹਿਯੋਗੀ ਜਥੇ ਬੰਦਿਆਂ ਸਾਰੀਆਂ ਵਿਸ਼ਵਕਰਮ ਭਵਨ ਕਮੇਟੀਆਂ ਸਾਰੇ ਬੈਠ ਕੇ ਇਹ ਰੈ ਮਸ਼ਵਰਾ ਕੀਤਾ ਗਿਆ ਤੇ ਇਸ 17 ਮਾਰਚ 2024 ਦਿਨ ਐਤਵਾਰ ਨੂੰ ਗੋਧੇਵਾਲਾ ਦੇ ਸਟੇਡੀਅਮ ਦੇ ਵਿੱਚ 50 ਪੱਦਰ ਦਾ RAM ਗੜੀਆ ਸਮੇਲਨ ਰੱਖਿਆ ਗਿਆ ਜਿਸ ਵਿੱਚ ਮੈਂ ਭਾਈਚਾਰੇ ਨਾਲ ਸੰਬੰਧਤ ਸਾਰੇ ਹੀ ਲੀਡਰ ਸਹਿਬਾਨਾਂ ਨੂੰ ਸਾਰੀਆਂ ਹੀ ਜਥੇਬੰਦੀਆਂ ਨੂੰ ਉਹ ਲੀਡਰ ਸਹਿਬਾਨ ਚਾਹੇ ਕਿਸੇ ਪਾਰਟੀ ਨਾਲ ਸੰਬੰਧਤ ਹੋਣ ਸਾਰਿਆਂ ਨੂੰ ਅਸੀਂ ਸੱਦਾ ਦਿੱਤਾ ਚਾਹੇ ਸਾਡੇ ਮਾਨਯੋਗ ਸਰਦਾਰ ਕੁਲਤਾਰ ਸਿੰਘ ਜੀ ਸੰਮਵ ਸਪੀਕਰ ਸਾਹਿਬ ਹੈ ਸਾਹਿਬ ਮਾਨਯੋਗ ਜਥੇਦਾਰ ਸਰਦਾਰ ਹੀਰਾ ਸਿੰਘ ਜੀ ਗਾਬੜਿਆ ਸਾਹਿਬ ਮਾਨਯੋਗ ਸਰਦਾਰ ਸਰਜੀਤ ਸਿੰਘ ਜੀ ਤਮਾਨ ਸਾਹਿਬ ਮਾਨਯੋਗ ਡਾਕਟਰ ਹਰਜੋਤ ਕਮਲ ਜੀ ਆ ਤੇ ਹੋਰ ਸਾਬਕਾ ਮੌਜੂਦਾ ਸਾਰੇ ਐਮਐਲਏ ਸਹਿਬਾਨ ਉਹਨਾਂ ਨੂੰ ਬੇਨਤੀ ਲਈ ਗਈ ਹੈ ਸਾਰੀਆਂ ਹੀ ਸਬਾ ਸੁਸਾਇਟੀਆਂ ਜਥੇਬੰਦੀਆਂ ਕਮੇਟੀਆਂ ਸਮਾਜਿਕ ਜਥੇਬੰਦੀਆਂ ਨੂੰ ਵੀ ਬੇਨਤੀ ਲਈ ਗਈ ਹੈ ਕਿ ਭਾਈਚਾਰੇ ਦਾ ਇੱਕ ਵੱਡਾ ਇਕੱਠ ਹੋਵੇ ਉਸ ਦੇ ਵਿੱਚ ਸਾਡਾ ਜਿਹੜਾ ਮੰਤਵ ਉਹ ਇਹ ਆ ਕਿ ਅਸੀਂ ਜਿੱਥੇ ਰਾਮਗੜੀਆ ਭਾਈਚਾਰੇ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਉੱਥੇ OBC ਭਾਈਚਾਰੇ ਨੂੰ ਵੀ ਇਹ ਮਤਲਬ ਇੱਕ ਮੰਚ ਤੇ ਇਕੱਠਾ ਕਰਨ ਲਈ ਇਸ ਦਾ ਮੁੱਢ ਬਣੇਗਾ ਇਸ ਵਿੱਚ ਰਾਮਗੜੀਆ ਭਾਈਚਾਰੇ ਦੀ ਤੇ OBC ਭਾਈਚਾਰੇ ਦੀ ਇੱਕ ਮੰਗ ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ ਲੰਕਦੀ ਆਉਂਦੀ ਹੈ ਜਿਸ ਨੂੰ ਕਿ ਸੁਪਰੀਮ ਕੋਰਟ ਨੇ ਪਾਸ ਕੀਤਾ ਹੋਇਆ ਕਿ ਸਾਰੀਆਂ ਸਟੇਟ ਗਵਰਨਮੈਂਟਾਂ ਆਪਣੇ ਲੈਵਲ ਤੇ ਭਾਈਚਾਰ ਬੀਸੀ ਭਾਈਚਾਰੇ ਦੀ ਗਿਣਤੀ ਨੂੰ ਦੇਖ ਕੇ ਉਹਦੀ ਰਿਜ਼ਰਵੇਸ਼ਨ ਲਾਗੂ ਕਰਨ ਮੇਰਾ ਕਹਿਣ ਤੋਂ ਭਾਵ ਮੰਡਲ ਕਮਿਸ਼ਨ ਦੀ ਰਿਪੋਰਟ ਇਨ ਬਿਨ ਲਾਗੂ ਕਰਨ ਲਈ ਅਸੀਂ ਜਿਸ ਵੀ ਪਾਰਟੀ ਦੀ ਸਰਕਾਰ ਹੋਏਗੀ ਉਹਨਾਂ ਨੂੰ ਜ਼ੋਰ ਪਾਵਾਂਗੇ ਤੇ ਇਸ ਲਈ ਭਾਈਚਾਰੇ ਦੇ ਹੋਰ ਬਹੁਤ ਹਿੱਤ ਨੇ ਜਿਸ ਤਰ੍ਹਾਂ ਛੋਟੇ ਦੁਕਾਨਦਾਰਾਂ ਦੀ ਕੋਈ ਪੁੱਛਗਿੱਛ ਨਹੀਂ ਸਾਡੇ ਜਿਹੜੇ ਬੰਦੇ ਆਮ ਮਕਾਨ ਸਾਰੇ ਵਰਕਰ ਯੂਨੀਅਨ ਆ ਕਾਰਪੈਂਟਰ ਯੂਨੀਅਨ ਆ ਵਿਸ਼ਵਕਰਮਾ ਆਟੋ ਯੂਨੀਅਨ ਆ ਕਿਸੇ ਦੇ ਕਿਸੇ ਵੀ ਜਗ੍ਹਾ ਤੇ ਕਿਸੇ ਸਰਕਾਰ ਵੱਲੋਂ ਅਜ ਤੱਕਰ ਕੋਈ ਪੁੱਛਗਿੱਛ ਨਹੀਂ ਕੀਤੀ ਗਈ ਸਿਰਫ ਇੱਕ ਲਾਰੇ ਲਾਏ ਗਏ ਨੇ ਸੋ ਇਸ ਲਈ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਮੰਚ ਤੇ ਇਕੱਠਾ ਹੋ ਕੇ ਇਹਨਾਂ ਤਮਾਮ ਮੰਗਾਂ ਲਈ ਅਗਲਾ ਐਕਸ਼ਨ ਕੀ ਕਰਨਾ ਉਸ ਲਈ ਸਭ ਦਾ ਰੈ ਮਸ਼ਵਰਾ ਲਿਆ ਜਾਵੇ ਤੇ ਇਸ ਸਮੇਲਨ ਵਿੱਚ ਪਹੁੰਚਣ ਲਈ ਮੈਂ ਸਭ ਨੂੰ ਬਹੁਤ ਬਹੁਤ ਸੱਦਾ ਦਿੰਦਾ ਹਾਂ ਜਿੰਨਾਂ ਸਰ ਕਿੰਨਾ ਕਿ ਇਕੱਠਾ ਹੋਣ ਦੀ ਕੋਸ਼ਿਸ਼ ਇਸ ਸਮੇਲਨ ਵਿੱਚ ਘੱਟ ਤੋਂ ਘੱਟ 5 ਤੋਂ 7000 ਦਾ ਇਕੱਠ ضرور ਹੋਏਗਾ ਫਿਲਹਾਲ ਅਸੀਂ ਇਹ ਫੈਸਲਾ ਕੀਤਾ ਕਿ 5000 ਚੇਅਰ ਅਸੀਂ ਲਾਉਣੀ ਆ 150 ਤੋਂ ਵੱਧ ਚਾਹੀਦੀ ਇੱਥੇ ਲੱਗ ਰਹੀ ਹੈ ਤੇ ਬਾਕੀ ਸਾਰਾ ਲੰਗਰ ਦਾ ਇੱਥੇ ਪੂਰਾ ਪ੍ਰਬੰਧ ਹੈ ਜੀ ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ ਤਿਆਰੀਆਂ ਤੁਸੀਂ ਸ਼ਾਇਦ ਦੇਖ ਹੀ ਲਿਆ ਜੀ ਸਾਰੇ ਪਾਸੇ 100 ਬੰਦੇ ਦੀ ਟੀਮ ਲੱਗੀ ਹੋਈ ਹੈ ਜੀ ਕੁਝ ਮੋਗਾ ਜ਼ਿਲ੍ਹੇ ਦੇ ਪਿੰਡਾਂ ਵਿੱਚ ਗਏ ਹੋਏ ਨੇ ਕੁਝ ਪੰਜਾਬ ਦੇ ਵਿੱਚ ਗਏ ਹੋਏ ਨੇ ਬਾਕੀ ਸਾਰੇ ਔਡੋਡੀਆਂ ਡਿਊਟੀਆਂ ਤੇ ਨੇ ਜੀ ਤਿਆਰੀਆਂ ਪੂਰੀਆਂ ਜੋਰਾਂ ਤੇ ਆ ਜੀ ਤੇ ਸਿਰਫ ਕੱਲ੍ਹ ਸ਼ਾਮ ਤੱਕ ਅਸੀਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲੈਣੀਆਂ ਜੀ ਮੁੱਗਾ ਤੋਂ ਸਰਪਜੀਤ ਰੌਲੀ ਦੀ ਰਿਪੋਰਟ